ਦੇਖੋ ਜੀ ਫਿਰ ਨਜ਼ਾਰੇਦਾਰ ਰੋਡ ਬੁਰਹਾਨਪੁਰ ਵਾਲਾ। ਇੱਥੇ ਜਿੱਥੇ ਜਿੱਥੇ ਕਿਤੇ ਬਣਿਆ ਹੋਇਆ ਗੱਡੀ ਫਿਰ ਐਂ ਹਵਾ ਨਾਲ ਗੱਲਾਂ ਕਰਦੀ ਆ ਹੈਂ। ਤੇ ਹੁਣ ਪੂਰਾ ਹੋ ਜੇ ਬਸ, ਰੱਬ ਕਰੇ ਜਲਦੀ ਜਲਦੀ। ਮੇਰੇ ਹਿਸਾਬ ਨਾਲ ਇਹ ਇੱਛਾਪੁਰ ਬਾਰਡਰ ਤੱਕ ਕੰਪਲੀਟ ਕਰਨਾ ਇਹਨਾਂ ਨੇ, ਵੀ ਸਿੱਧਾ ਜਾਣੀ ਬਾਰਡਰ ਆਪਣਾ ਸੇਂਧਵਾ ਵਾਲੀ ਸਾਈਡ ਨੂੰ ਜਾਣ ਦਾ ਬਚਾਅ ਹੋ ਜਾਇਆ ਕਰੂ ਜਦੋਂ ਰੋਡ ਸਾਫ਼ ਹੋ ਗਿਆ। ਜਿਹਨੇ ਨੰਦੇੜ ਵੱਲ ਨੂੰ ਨਿਕਲਣਾ, ਹੈਦਰਾਬਾਦ ਨੂੰ ਨਿਕਲਣਾ, ਹਜ਼ੂਰ ਸਾਹਿਬ ਸਾਈਡ ਨੂੰ, ਤੇ ਉਹ ਗੱਡੀ ਫਿਰ ਇੱਛਾਪੁਰ ਬਾਰਡਰ ਹੋ ਕੇ ਨਿਕਲ ਜਾਇਆ ਕਰੂ। ਕਿਉਂਕਿ ਬੁਰਹਾਨਪੁਰ ਦੀ ਦੂਰੀ ਇੰਦੌਰ ਤੋਂ ਇੱਕ ਸੌ ਅੱਸੀ ਕੁ ਕਿਲੋਮੀਟਰ ਆ, ਮੇਰਾ ਖਿਆਲ ਆ ਚਾਲੀ ਪੰਤਾਲੀ ਗਾਹਾਂ ਪੰਜਾਹ ਇੱਛਾਪੁਰ ਬਾਰਡਰ ਹੋਊਗਾ, ਇੰਨਾ ਕੀ ਹੋਊ ਆਈਡੀਆ ਮੇਰਾ। ਦੋ ਸਵਾ ਦੋ ਸੌ ਕਿਲੋਮੀਟਰ ਇਹ ਵੱਡੇ ਰੋਡ ਨਾਲ ਮਿਲਾ ਦੂ ਫਿਰ ਜਾ ਕੇ। ਪਹਾੜ ਦੇ ਉੱਤੋਂ ਦੀ ਜਾਂਦੀ ਜਾਂਦੀ ਸੀ ਸਿੰਗਲ ਰੋਡ ਇਹਦੀ ਦੋ ਕੁ ਸਾਲ ਪਹਿਲਾਂ। ਇਹ ਘਾਟ 'ਚ ਵੀ ਹੁਣ ਜਾਣੀ ਲੰਬਾ ਇਹਨਾਂ ਨੇ ਨੀਵਾਂ ਕਰਕੇ ਚੀਰ ਕੇ ਪਹਾੜ ਜਿਹਨੂੰ ਕਹਿੰਦੇ ਆ ਕੱਢਤਾ ਡਬਲ ਰੋਡ। ਤੇ ਨਹੀਂ ਦੇਸ਼ ਗਾਉਂ ਕੋਲੇ ਆ ਕੇ ਗੱਡੀਆਂ ਦੀ ਜੀਭ ਨਿਕਲ ਜਾਂਦੀ ਸੀ। ਖੇਤ ਨੂੰ ਮੈਨੂੰ ਲੱਗਦਾ ਗੱਟੇ ਖਾਦ ਦੇ ਲੈ ਕੇ ਬਲਦਾਂ ਤੇ ਹਜੇ ਵੀ ਐਮ ਪੀ ਮਹਾਰਾਸ਼ਟਰ, ਅਗਲੀਆਂ ਪਲੜੀਆਂ ਸਟੇਟਾਂ 'ਚ, ਤੇਲੰਗਾਨਾ, ਆਂਧਰਾ, ਤਕਰੀਬਨ ਹਲੇ ਪੱਚੀ ਤੀਹ ਪਰਸੈਂਟ ਖੇਤੀ ਇਹਨਾਂ 'ਤੇ ਨਿਰਭਰ ਹੈਗੀ। ਜ਼ਿਆਦਾ ਨਹੀਂ ਕਹਿ ਸਕਦੇ ਕਿਉਂਕਿ ਮਸ਼ੀਨਰੀ ਵੀ ਆ ਰਹੀ ਆ, ਪਰ ਹਜੇ ਬਲਦਾਂ ਦਾ ਕੰਮ ਹੈਗਾ। ਹੋਏ ਆ ਜੀ ਤੇ ਮੱਛੀਆਂ ਫੜਨ ਵਾਲਿਆਂ ਦੇ ਇਹਦੇ ਵਿੱਚ ਮੱਛੀਆਂ ਬੁੜਕਦੀਆਂ ਵੀ ਸੀਗੀਆਂ ਪਿੱਛੇ। ਹੁਣ ਵੀਡੀਓ ਨੂੰ ਮੇਰਾ ਖਿਆਲ ਆ ਮੈਂ ਲੇਟ ਹੋ ਗਿਆ। ਆ ਵੀ ਮੱਛੀ ਫੜ ਰਿਹਾ ਬੰਦਾ ਨਰਮਦਾ ਰਿਵਰ ਦੇ ਵਿੱਚ, ਜਿਵੇਂ ਗੰਗਾ ਜੀ ਤੇ ਉੱਥੇ ਹਰਿਦੁਆਰ ਰਿਸ਼ੀਕੇਸ਼ ਦੇ ਆਲੇ ਦੁਆਲੇ ਹੁੰਦੇ ਆ ਮਛੁਆਰੇ। ਆਹ ਵੀ ਗੱਡੀ, ਆਹ ਗੱਡੀ ਉਹ ਕਹਿਤਾ, ਆਹ ਵੀ ਕਿਸ਼ਤੀ ਮੱਛੀਆਂ ਵਾਲੀ ਆ, ਛੋਟੇ ਇੰਜਣ ਲੱਗੇ ਹੋਏ ਨੇ। ਟਾਈਮ 'ਚ ਚੋਰਲ ਘਾਟ ਦੀ ਸੁਰੰਗ ਰਾਹੀਂ ਪਾਰ ਹੋ ਜਾਇਆ ਕਰਨਾ। ਆਹ ਕੰਮ ਚੱਲ ਰਿਹਾ ਪੂਰਾ ਜੋਰਾਂ ਸ਼ੋਰਾਂ ਤੇ। ਉਧਰਲੀ ਸਾਈਡੋਂ ਟਨਲ ਇੰਦੌਰ ਵਾਲੇ ਪਾਸਿਓਂ ਆਉਂਦਿਆਂ ਨੂੰ ਪੱਟ ਕੇ ਤਿਆਰ ਹੋ ਗਈ ਆ। ਆਹ ਪੁਲ ਵਿਚਾਲੇ ਦਿਖ ਰਿਹਾ, ਕਿਉਂਕਿ ਜਿਹੜਾ ਇਹ ਰੋਡ ਆ ਤਕਰੀਬਨ ਪੰਜਾਹ ਸੱਠ ਪਰਸੈਂਟ ਤਿਆਰ ਹੋ ਗਿਆ, ਥੋੜ੍ਹਾ ਥੋੜ੍ਹਾ ਹਲੇ ਹੈਗਾ। ਤੇ ਬਾਕੀ ਆਉਣ ਵਾਲੇ ਟਾਈਮ 'ਚ ਦੋ ਤਿੰਨ ਸਾਲਾਂ ਦੇ ਵਿੱਚ ਮੇਰੇ ਹਿਸਾਬ ਨਾਲ ਪ੍ਰੋਜੈਕਟ ਨੇਪਰੇ ਚੜ੍ਹ ਜੂਗਾ। ਹੋ ਗਏ ਆ ਰੋਂਗ ਸਾਈਡ ਤੇ ਹੁਣ ਬਸ ਇਹ ਲਾਸਟ ਜੀ ਚੜ੍ਹਾਈ ਹੋਈ ਆ ਤੇ ਇਹੀ ਬਾਹਲੀ ਤਿੱਖੀ ਆ, ਇਸੇ ਕਰਕੇ ਟਰੈਪ ਉਲਟੀ ਪੁਲਟੀ ਕਰਕੇ ਕੱਢੀ ਹੋਈ ਆ। ਟਨਲ ਬਣ ਰਹੀ ਆ ਉਹ ਜਿਹੜੀ ਚੋਰਲ ਘਾਟ ਆਰ ਭਰੀ ਜੀ ਦੇਖੀ ਆ ਆਉਂਦੀ ਹੋਈ ਵੀਡੀਓ ਦੇ ਵਿੱਚ ਵੈਸੇ ਝਟਕਾ ਵੱਜ ਗਿਆ ਜੀ ਆਵੜੇ ਇੰਦੌਰ ਆ ਗਿਆ ਟਾਈਮ ਸਰਕਲ, ਮੇਰਾ ਖਿਆਲ ਹੈ ਇਹੀ ਨਾਂ ਆ ਇਹਦਾ, ਤੇਜਾ ਜੀ ਨਗਰ ਵਾਲਾ ਜਿਹੜਾ। ਤੇ ਇੱਥੋਂ ਹੁਣ ਟਰਾਂਸਪੋਰਟ ਜਾਵਾਂਗੇ, ਮਾਲ ਤਾਂ ਦੱਸ ਰਿਹਾ ਉਹ।
ਪਰ ਰੇਟ ਨਹੀਂ ਹੈ ਯਾਰ, ਰੇਟ ਬੜਾ ਮੰਦਾ। ਚਲੋ ਜਾ ਕੇ ਦੇਖਦੇ ਆ, ਕਹਿੰਦੇ ਮੰਦਾ ਮਾਰਕੀਟ ਦੇ ਵਿੱਚ। ਨਹੀਂ ਫਿਰ ਖੜਨ ਨਾਲੋਂ ਭਰਾਂਗੇ ਹੀ, ਖੜਨ ਦਾ ਤਾਂ ਫਿਰ ਕੋਈ ਫਾਇਦਾ ਨਹੀਂ ਬਹੁਤਾ। ਹੋਈਏ ਤੇ ਧਾਲੀਵਾਲ ਦੇ ਖੜੇ ਹੋਈਏ, ਵੀਰਾਂ ਦੀ ਮਹਿਫਲ ਨਾ ਆਈਏ, ਨਜ਼ਾਰਾ ਨਹੀਂ ਆਉਂਦਾ। ਆਪਦਾ ਫੇਵਰੇਟ ਸਾਰਾ ਕੁਝ ਆ ਗਿਆ ਤੇ ਹੁਣ ਕਰਦੇ ਆ ਇੰਜੋਏ। ਆ ਜਾਓ ਜੇ ਕਿਸੇ ਹੋਰ ਵੀਰ ਮੇਰੇ ਦਾ ਦਿਲ ਕਰੇ। ਸੱਤ ਤੇ ਮੈਂ ਤੇ ਬਾਈ ਪੌਂਟਾ ਸਾਹਿਬ ਵਾਲਾ ਕੁਲਵਿੰਦਰ ਬਾਈ ਆਏ ਹੋਏ ਸੀ ਗੇੜਾ ਗੂੜਾ ਕੱਢਣ, ਕਿਉਂਕਿ ਗੱਡੀਆਂ ਬੜਾ ਮੰਦਾ ਬਾਈ। ਕੱਲ੍ਹ ਨੂੰ ਸੈਟਰਡੇ ਆ ਗਿਆ, ਪਰਸੋਂ ਨੂੰ ਸੰਡੇ ਆ। ਨਾ ਕੱਲ੍ਹ ਨੂੰ ਸੰਡੇ ਆ ਗਿਆ, ਅੱਜ ਸੈਟਰਡੇ ਸੀ। ਮੈਨੂੰ ਨਹੀਂ ਲੱਗਦਾ ਭਰਨੀ ਆ। ਮੈਂ ਤਾਂ ਘੱਟ ਰੇਟ ਨੂੰ ਵੀ ਅੱਜ ਲਾਤੀ ਸੀ, ਅੱਜ ਨਿੱਕਾ ਬਿਮਾਰ ਹੋ ਗਿਆ ਤੇ ਤਾਂ ਕੈਂਸਲ ਕਰ ਬਾਈ। ਹਾਂ ਬਾਈ ਮਿਲਿਆ ਇੰਦੌਰ, ਇਹ ਬਾਈ ਆਪਣਾ ਕੁਲਵਿੰਦਰ ਸਿੰਘ ਪੌਂਟਾ ਸਾਹਿਬ ਤੋਂ, ਤੇ ਆਏ ਸੀਗੇ ਇੱਧਰ ਥੋੜਾ ਜਿਹਾ ਗੇੜਾ ਦੇਣ ਸ਼ਾਮ ਨੂੰ, ਕਿਉਂਕਿ ਗੱਡ ਹਾਂ ਤਰਬੂਜ ਲਿਆਏ, ਕੇਲੇ ਲਿਆਏ, ਤੇ ਕਿਉਂਕਿ ਮੰਦਾ ਚੱਲਦਾ ਗੱਡੀਆਂ ਦਾ ਤਾਂ ਹਲੇ ਮੁਸ਼ਕਲ ਲੱਗਦਾ।
ਪੌਂਟਾ ਸਾਹਿਬ ਤਰਬੂਜ ਲਿਆਏ ਤੇ ਤਰਬੂਜ ਲਿਆਏ, ਕੇਲੇ
ਕੱਲ੍ਹ ਨੂੰ ਵੀ ਐਤਵਾਰ ਆ ਗਿਆ, ਜੇ ਮਾਲ ਮਿਲਦਾ ਸਾਲਾ ਰੇਟ ਹੈ ਨਹੀਂ, ਜੇ ਰੇਟ ਸਹੀ ਆ ਕਿਸੇ ਦੀ ਹਾਈਟ ਆ, ਕੋਈ ਮਾਲ ਨਹੀਂ ਚੱਜਦਾ ਭਰਨ ਵਾਲਾ।
ਮਾਲ ਨਹੀਂ ਹੈ।
ਚਲੋ ਬਾਕੀ ਸਵੇਰੇ ਕਰਦੇ ਆ। ਆਪਣੇ ਆਪਣੇ ਪੰਜਾਬ ਵੀ ਅੱਜ ਕਹਿੰਦੇ ਲਾਈਟ ਗਈ ਆ ਤੇ ਇੰਦੌਰ ਵੀ ਲਾਈਟ ਚਲੀ ਗਈ।
ਹਾਂ,
ਅਸੀਂ ਦੋਨੇ ਭਾਈ ਬਹਿ ਗਏ ਸੀ ਰੋਟੀ ਖਾਣ। ਇਹ ਬਾਈ ਆਪਣਾ ਪੌਂਟਾ ਸਾਹਿਬ ਤੋਂ ਬਾਈ ਜੀ ਦੱਸੋ।
ਉੱਪਰ ਨਗਰ ਕੀਰਤਨ ਚੱਲ ਰਿਹਾ।
ਹਾਂ ਤੇ ਅਸੀਂ ਆਪਦਾ ਭਾਈ ਖਾਣਾ ਮੰਗਾ ਲਿਆ, ਕਿਉਂਕਿ ਨਿੱਕਾ ਅੱਜ ਥੋੜਾ ਜਿਹਾ ਬਿਮਾਰ ਆ, ਉਹ ਤਾਂ ਗੱਡੀ 'ਚ ਪਿਆ, ਥੋੜਾ ਜਿਹਾ ਸੈੱਟ ਨਹੀਂ ਹੈਗਾ। ਅਸੀਂ ਦੋਨੇ ਭਰਾ ਰੋਟੀ ਖਾਣ ਆ ਗਏ।
ਹਾਂ, ਰੋਟੀ ਖਾਣ ਲੱਗੇ।
ਹਾਂ ਚਲੋ ਠੀਕ ਆ ਮਿੱਤਰੋ, thank you. ਨਹੀਂ ਅੱਜ ਦੂਜਾ ਦਿਨ ਵੀ ਗਿਆ ਤੇ ਮੈਂ ਬੈਠਾ ਸੀ ਤੇ ਅੱਜ ਦਿਲ ਕਰਿਆ ਵੀ ਯਾਰ ਮੰਜਾ ਲਾ ਲਈਏ। ਅੰਦਰੋਂ ਮੰਜਾ ਲੈ ਲਿਆ, ਆਪਦਾ ਉੱਤੇ ਕੰਬਲ ਵਿਛਾ ਲਿਆ, ਆਹ ਖੜੀ ਕਰਮਾਂ ਵਾਲੀ, ਤੇ ਹਵਾ ਵਗਦੀ ਅੱਜ ਬੜੀ ਵਧੀਆ। ਸਾਢੇ ਨੌ ਵੱਜ ਗਏ ਆ। ਕੱਲ੍ਹ ਜਿਹੜਾ ਮਾਲ ਲੱਦਣਾ ਸੀਗਾ ਮਊ ਗਾਉਂ ਤੋਂ, ਉਹ ਫਿਰ ਹੁਣ ਸਾਡਾ ਕੱਲ੍ਹ ਬੰਦਾ ਢਿੱਲਾ ਹੋ ਗਿਆ ਸੀ ਨਾਲ ਦਾ, ਤੇ ਇਸ ਕਰਕੇ ਹੁਣ ਅੱਜ ਤਿਆਰੀ ਕਰੀ ਆ, ਨਿਕਲਦੇ ਆ ਹੁਣ, ਤਿਆਰੀ ਆ ਬਸ। ਮਊ ਗਾਉਂ ਦਾ ਰੇਲਵੇ ਬ੍ਰਿਜ ਆ ਗਿਆ, ਕਿਉਂਕਿ ਇੱਧਰ ਦੀ ਪਹਿਲੀ ਵਾਰੀ ਆਏ ਆ, ਹੋਰ ਪਾਸੇ ਦੀ ਤਾਂ ਬੀ ਆਰ ਅੰਬੇਦਕਰ ਨਗਰ ਗਏ ਆ ਕਈ ਵਾਰੀ। ਮਊ ਗਾਉਂ ਕੇਲਾ ਭਰਨ ਜਾਈਦਾ ਸੀ ਜਾਂ ਆਪਾਂ ਬੁਰਹਾਨਪੁਰ ਸਾਈਡ ਨੂੰ ਜਾਣਾ, ਫਿਰ ਤਾਂ ਵਿੱਚ ਦੀ ਗੱਡੀ ਲੰਘਦੀ ਆ ਵਾਪਸੀ ਤੇ ਜਾਣ ਦੀ। ਜਿਹੜਾ ਰਹੂ ਚਰਾਹੇ ਤੋਂ ਆਏ ਆ ਆਪਾਂ ਮਊ ਗਾਉਂ ਵਾਲਾ, ਇਹ ਪਹਿਲੀ ਵਾਰੀ ਲੱਗੀ ਆ ਭਰਨ। ਤੇ ਮਾਲ ਹੈਗਾ ਮੈਕਸ ਜਿਹਾ ਹੀ, ਕੁਛ ਆ ਗੱਟੇ ਆ, ਇਹਦੇ ਚ ਲੋਹੇ ਦਾ ਸਮਾਨ ਆ, ਥੋੜੇ ਜਿਹੇ ਉਹ ਪਏ ਆ ਥੱਲੇ। ਤੇ ਬਾਕੀ ਮੇਰੇ ਹਿਸਾਬ ਨਾਲ ਉਹ ਸਰੀਆ ਦੇਖ ਲਓ, ਪਲਾਸਟਿਕ ਦਾ ਸਰੀਆ ਹਨਾ, ਤੇ ਉਹ ਬੰਡਲ ਜਿਹੇ ਪਏ ਆ। ਸਰੀਆ ਵੀ ਪਲਾਸਟਿਕ ਦਾ ਆ ਗਿਆ, ਕਮਾਲ ਦੀ ਗੱਲ ਆ। ਕਹਿੰਦੇ ਲੈਂਟਰਾਂ ਵਗੈਰਾ 'ਚ ਯੂਜ਼ ਹੁੰਦਾ, ਮੈਂ ਤਾਂ ਪਹਿਲੀ ਵਾਰੀ ਸੁਣੀ ਆ ਇਹਨਾਂ ਤੋਂ। ਆ ਗਿਆ ਦੇਖ ਲਓ ਗੱਟੇ ਕੱਲਾ ਕੱਲਾ ਹੈਡਰੇ ਨਾਲ ਲੋਡ ਕਰਦੇ ਆ।
ਕੱਲਾ ਕੱਲਾ ਚੱਕਣਾ ਔਖਾ, ਜਾਣੀ ਇਕੱਠੇ ਪੰਜ ਪੰਜ ਸੱਤ ਸੱਤ ਦਸ ਦਸ ਦੇ ਗਰੁੱਪ 'ਚ ਐਂ ਬੰਡਲ ਚੱਕ ਲੈਂਦੇ ਆ ਤੇ ਲਿਆ ਕੇ ਲਾ ਦਿੰਦੇ ਆ। ਫੈਕਟਰੀ ਇਹ ਨਵੀਂ ਹੋਈ ਲੱਗੀ ਆ, ਸਾਲ ਡੇਢ ਕੁ ਸਾਲ ਹੋਇਆ, ਕਿਉਂਕਿ ਇਹ ਜਿਹੜਾ ਕੰਮ ਆ ਹੁਣ ਪਲਾਸਟਿਕ ਸਰੀਏ, ਇਹ ਟੋਲਾਂ ਤੇ ਬੈਰੀਕੇਟਿੰਗ ਵਗੈਰਾ ਦੇ ਕੰਮ ਆਉਂਦੇ ਆ। ਆਹ ਤਾਂ ਮੈਟਲ ਸਰੀਆ ਹੀ ਆ, ਆਹ ਜਿਹੜੇ ਕੁੰਡੇ ਜਿਹੇ ਬਣੇ ਹੋਏ ਨੇ, ਤੇ ਬਾਕੀ ਦਾ ਪਲਾਸਟਿਕ ਸਰੀਆ ਉਹ ਵੀ ਤੁਹਾਨੂੰ ਲੋਡ ਕਰਕੇ ਫਿਰ ਦਿਖਾਉਣਾ। ਲੈ ਗਿਆ ਫੇਰ ਲੋਡ ਨੂੰ ਤਾਂ ਥੋੜ੍ਹਾ ਟਾਈਮ ਹੀ ਲਾਉਂਦੇ ਆ, ਕਿਉਂਕਿ ਇਕੱਠਾ ਫਿਰ ਲੇਬਰ ਵਾਲਾ ਇੱਕ ਇੱਕ ਚੱਕੂ, ਇਹਨੇ ਇਕੱਠਾ ਚੱਕ ਕੇ ਲੈ ਜਾਣਾ ਹੁੰਦਾ ਪੰਜ ਦੋ ਚਾਰ ਕੁਇੰਟਲ, ਅੱਠ ਦਸ ਥੈਲੇ ਮੈਨੂੰ ਲੱਗਦਾ ਪਾ ਕੇ ਲੈ ਜਾਂਦੇ ਆ। ਹੈਗਾ ਨਿੱਗਰ ਉਹ ਲੋਹਾ ਕਰਕੇ। ਫੈਕਟਰੀ 'ਚ ਕੰਟੀਨ ਦਾ ਟਾਈਮਿੰਗ ਪਹਿਲਾਂ ਪਤਾ ਨਹੀਂ ਸੀ। ਚਲੋ ਹੁਣ ਸਾਡੀ ਵਾਰੀ ਰੋਟੀਆਂ ਬਚੀਆਂ ਨਹੀਂ, ਦਾਲ ਚੌਲ ਮਿਲ ਗਏ, ਅਸੀਂ ਕਿਹਾ ਚੱਲ ਢਿੱਡ ਹੀ ਧੱਫੜਨਾ ਬਈ। ਆਹ ਸਰੀਏ ਵੀ ਪਲਾਸਟਿਕ ਦੇ ਆ ਗਏ ਹਨਾ। ਇਹੀ ਹੁਣ ਪੁਲਾਂ ਪਲਾਂ ਦੇ ਵਿੱਚ, ਬ੍ਰਿਜਾਂ 'ਚ, ਟੋਲ ਪਲਾਜ਼ੇ ਕਹਿੰਦੇ ਰੋਡ ਵਾਲਿਆਂ ਦੇ ਸਾਰੇ ਇਹੀ ਚੱਲਦੇ ਆ ਹੁਣ, ਇਹੀ ਮਾਲ ਲੋਡ ਕਰ ਰਹੇ ਆ। ਮਿੱਤਰੋ ਸਰੀਆ ਬਣਦਾ ਹਨਾ, ਤੇ ਬਣਦਾ ਇਹ ਪਲਾਸਟਿਕ ਦੇ ਧਾਗੇ ਤੋਂ ਬਣਦਾ, ਦੇਖ ਲਓ। ਇਹ ਹੁਣ ਪ੍ਰੋਜੈਕਟਾਂ ਦੇ ਵਿੱਚ ਕੰਮ ਆਉਣ ਲੱਗ ਗਿਆ ਕਹਿੰਦੇ। ਆਪਾਂ ਇਹ ਲੋਡ ਇਦਾਂ ਦਾ ਫਸਟ ਟਾਈਮ ਲੋਡ ਕਰ ਰਹੇ ਹਾਂ। ਸਾਰੇ ਤਰ੍ਹਾਂ ਦੇ ਸਰੀਏ ਨੇ, ਪਤਲੇ, ਮੋਟੇ, ਉਦੋਂ ਮੋਟੇ, ਜਿਹੜੇ ਐਮ ਐਮ ਦੇ ਵਿੱਚ ਹੁੰਦਾ, ਉਹ ਸਾਰੇ ਤਰ੍ਹਾਂ ਦੇ ਪਏ ਆ। ਇਹ ਤੋਂ ਬਾਅਦ ਵੀਡੀਓ ਮੈਂ ਇੱਕ ਸਪੈਸ਼ਲ ਫਿਲਮਾਉਣਾ। ਆਹ ਦੇਖ ਲਓ, ਥੱਲੇ ਵਾਲਿਆਂ ਦਾ ਪਤਾ ਹੀ ਨਹੀਂ ਲੱਗਦਾ, ਕਲਰ ਵੀ ਸੇਮ ਉਹੀ ਲੋਹੇ ਵਰਗਾ ਆ, ਜਮਾਂ ਹੀ ਸੇਮ ਹੀ ਲੱਗਦਾ ਵੀ ਲੋਹੇ ਦਾ ਸਰੀਆ, ਪਰ ਨਹੀਂ, ਇਹ ਪਲਾਸਟਿਕ ਦਾ ਸਰੀਆ, ਧਾਗੇ ਦਾ ਬਣਿਆ ਹੋਇਆ, ਪਲਾਸਟਿਕ ਦੇ ਧਾਗੇ ਤੋਂ। ਦੇਖ ਲਓ, ਲੈ ਇਹ ਪਲਾਸਟਿਕ ਦੇ ਧਾਗੇ ਤੋਂ ਬਣਿਆ ਹੋਇਆ ਸਰੀਆ। ਹਰ ਸਾਈਜ਼, ਹਰ ਜਿੱਦਾਂ ਪਤਲੇ ਹੁੰਦੇ ਸੀ ਆਪਣੇ ਹਨਾ, ਜਾਲ ਬੰਨਣ ਵਾਲੇ ਹੋ ਗਏ, ਉਦੋਂ ਮੋਟਾ ਸਰੀਆ ਹੋ ਗਿਆ ਆਹ, ਤੇ ਆਹ ਉਦੋਂ ਮੋਟਾ ਸਰੀਆ ਹੋ ਗਿਆ। ਸਾਰੇ ਤਰ੍ਹਾਂ ਦੇ ਸਾਈਜ਼ ਦੇ ਵਿੱਚ। ਕਮਾਲ ਦੀ ਗੱਲ ਇਹ ਆ ਵੀ ਜਿੱਦਾਂ ਰੱਸੀਆਂ ਬਣਦੀਆਂ ਸੀ ਨਾ ਬਾਣ ਦੀਆਂ, ਉੱਦਾਂ ਧਾਗੇ ਨਾਲ ਬਣਦਾ ਇਹ। ਗੱਲ ਕਰੀ ਆ ਮੈਂ, ਇਹ ਤੋਂ ਬਾਅਦ ਦੇਖਦਾ ਪਲਾਂਟ ਦੇ ਵਿੱਚ ਵੀਡੀਓ ਫਿਲਮਾਊਂਗਾ, ਕਿਉਂਕਿ ਦੇਖਣ ਵਾਲੀ ਗੱਲ ਆ ਨੌਲੇਜ ਲਈ। ਤੇ ਦੂਜੇ ਨੰਬਰ ਜਿਹੜੀ ਜਾਣਕਾਰੀ ਮਿਲੀ ਆ, ਪੁੱਛਿਆ ਮੈਂ ਇਹਨਾਂ ਤੋਂ ਚੰਗੀ ਤਰ੍ਹਾਂ ਵੀ ਕਿੱਥੇ ਵਰਤੋਂ ਹੁੰਦੀ ਆ ਹਨਾ, ਤੇ ਇਹ ਕਹਿੰਦੇ ਵੀ ਜਿਹੜੀਆਂ ਰੋਡਾਂ ਬਣਦੀਆਂ ਨੇ ਹੁਣ, ਜਿਵੇਂ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਬਣਦੇ ਆ ਜਾਂ ਉੱਦਾਂ ਰੋਡ ਬਣ ਰਹੇ ਆ, ਜਿਹੜੇ ਆਪਾਂ ਕਹਿੰਦੇ ਆ ਥੱਲੇ ਸੀਮੈਂਟਡ ਰੋਡ ਬਣਦੇ ਆ, ਉਹ ਸੀਮੈਂਟਡ ਰੋਡ ਦੇ ਵਿੱਚ ਇਹ ਸਰੀਆ ਯੂਜ਼ ਹੁੰਦਾ ਕਹਿੰਦੇ ਹੁਣ, ਵੀ ਪਾਣੀ ਨਾਲ ਇਹਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਤੇ ਲੋਡ ਤੇ ਵਜਨ ਹੋ ਗਿਆ ਦਸ ਟਨ ਤੋਂ ਦੋ ਕੁ ਕੁਆਂਟਲ ਉੱਪਰ। ਹੁਣ ਪਾਉਣ ਲੱਗੇ ਆ ਅਸੀਂ ਜਾਲ। ਹੈਂ, ਮੁੰਨੀ ਉੱਧਰ ਬਦਨਾਮ ਹੋਈ ਆ, ਚਾਅ ਨਿੱਕੇ ਨੂੰ ਚੜ੍ਹਦਾ। ਉੱਧਰ ਗਾਣੇ ਚੱਲਦੇ ਆ ਉਹ ਸਕੂਲ ਦੇ ਵਿੱਚ, ਜੇ ਤੁਹਾਨੂੰ ਦੀਂਹਦਾ ਹੋਵੇ ਉੱਥੇ ਮੁੰਨੀ ਬਦਨਾਮ ਹੁੰਦੀ ਹੈ। ਅੱਛਾ, ਸਵਾ ਕੁ ਸੱਤ ਵਜੇ ਬਿੱਲ ਮਿਲ ਗਏ ਆ ਸਾਨੂੰ ਤੇ ਨਿਕਲ ਪਏ ਹੁਣ। ਦਿਨ ਤਾਂ ਐਤਵਾਰ ਸੀ, ਫਿਰ ਵੀ ਭਰਤੀ ਬੰਦਿਆਂ ਨੇ ਗੱਡੀ।
ਤੇ ਬਿੱਲ ਵੀ ਟਾਈਮ ਦੇ ਨਾਲ ਮਿਲ ਗਈ। ਹੁਣ ਵਜਨ ਪੂਰਾ ਹੀ ਆ ਇਸ ਵਾਰ, ਨਾਲ ਤਾਂ ਲੋਡ ਕੋਈ ਪੈਣਾ ਹੈ ਨਹੀਂ, ਤੇ ਛੱਡਤਾ ਹੈ ਜਗਾਰਾ। ਬਾਕੀ ਮੇਰੀ ਅੱਖ ਲੱਗ ਗਈ ਸੀ, ਉਹ ਤੋਂ ਬਾਅਦ ਚਾਰ ਕੁ ਵਜੇ ਦੇ ਪਏ ਸੀ, ਸੱਤ ਵੱਜ ਗਏ, ਤਾਂ ਕਰਕੇ ਹੁਣ ਉੱਠਿਆ, ਆਵਾਜ਼ ਥੋੜ੍ਹੀ ਜਿਹੀ ਤਾਂ ਹਲੇ ਡਾਊਨ ਆ। ਇਹ ਆ ਮਹੂ ਗਾਉਂ, ਜਿੱਥੇ ਕੋ ਮਿਲਟਰੀ ਦਾ ਏਰੀਆ, ਡਿਫੈਂਸ ਏਰੀਆ, ਕਿਉਂਕਿ ਮਹੂ ਤੋਂ ਜਿੰਨੀ ਵੀ ਗੱਡੀ ਪਾਰ ਹੁੰਦੀ ਆ ਤਕਰੀਬਨ ਨਿੱਕੇ ਸੱਤਰ ਪਰਸੈਂਟ ਆਪਾਂ ਡਿਫੈਂਸ ਏਰੀਏ 'ਚ ਹੀ, ਮਿਲਟਰੀ ਵਿੱਚ ਹੀ ਲੰਘਦੇ ਆ ਨਾ, ਚਾਹੇ ਕੇਲੇ ਵਾਲੇ ਉਧਰੋਂ ਰਾਹ ਆ ਜਾਈਏ, ਕਿਉਂਕਿ ਮਹੂ ਗਾਉਂ ਦੇ ਵਿੱਚ ਬਸ ਇੱਕ ਇਹਦਾ ਨਾਂ ਜਿਹਾ ਸੁਣਿਆ ਹੋਇਆ ਵੀ ਮਹੂ ਗਾਉਂ ਏਰੀਆ ਦਾ ਇਹਦਾ ਛੋਟਾ ਹੀ ਆ, ਬਸ ਮਿਲਟਰੀ ਕੈਂਪ ਜ਼ਿਆਦਾ ਵੱਡਾ। ਹਾਂ, ਲਾਈਟਾਂ ਵੱਡੀਆਂ ਛੱਡਣ ਵਾਲੀਆਂ। ਹਾਂ, ਮੈਂ ਤਾਂ ਹੀ ਕਹੀ ਜਾਂਦਾ ਵੀ ਲਾਈਟ ਪੈਂਦੀ ਨਹੀਂ। ਫਿਊਜ਼ ਤਾਂ ਨਹੀਂ ਹੋ ਗਿਆ ਕੋਈ?
ਨਹੀਂ, ਲੋਕ ਤਾਂ ਪਰੇਸ਼ਾਨ ਹੁੰਦੇ ਰਹਿੰਦੇ।
ਅੱਛਾ ਅੱਛਾ। ਆਹ ਹਾਲ ਆ ਗੱਡੀਆਂ ਚਲਾਉਣ ਦਾ, ਦੇਖ ਲਓ ਆ ਮਊ ਗਾਉਂ ਤੇ ਜਮਾਂ ਹੀ ਮਤਲਬ ਐ ਕੀੜੀਆਂ ਵਾਂਗੂ ਲੋਕ ਤੁਰੇ ਫਿਰਦੇ ਆ। ਆਹ ਤਾਂ ਹੁਣ ਥੋੜ੍ਹੀ ਜਿਹੀ ਛਿੱਦ ਆ ਗਈ ਗਾਂਹ ਲਾਈਟਾਂ, ਕਿਉਂਕਿ ਲਾਈਟਾਂ ਤੁਹਾਨੂੰ ਜ਼ਿਆਦਾ ਕਲੀਅਰ ਦਿਖਣੀਆਂ ਹੈ ਨਹੀਂ ਵੀਡੀਓ ਦੇ ਵਿੱਚ, ਕਿਉਂਕਿ ਲਾਈਟ ਜਦੋਂ ਇੱਕ ਚਮਕ ਜਾਂਦੀ ਆ ਕੈਮਰੇ ਤੇ, ਮਗਰਲੀਆਂ ਦਸ ਵੀਹ ਪੰਜਾਹ ਲਾਈਟਾਂ ਉਹ ਦੱਬ ਜਾਂਦੀ ਹੈ। ਤੇ ਐਦਾਂ ਦੇ ਬੁਰੇ ਹਾਲਾਤਾਂ ਦੇ ਵਿੱਚ ਲੰਘਣਾ ਪੈਂਦਾ, ਡਰ ਰੱਬ ਰੱਬ ਕਰਕੇ ਬਸ ਪਾਰ ਕਰੀਦਾ। ਉੱਕਣੀ ਤੁਰ ਪਏ ਸੀ ਅਸੀਂ ਵੀ ਆਹ ਸਹੀ ਆ, ਥੋੜ੍ਹੀ ਜਿਹੀ ਇੱਧਰ ਨੂੰ ਕਰਦੇ ਸੀ, ਹੁਣ ਇੱਥੇ ਕੁ ਲਿਆ ਫੇਰ ਬਰਾਬਰ ਹੋ ਜੂ ਉੱਧਰੋਂ ਤਰਪਾਲ। ਕੱਲ੍ਹ ਤਾਂ ਅਸੀਂ ਮਤਲਬ ਉੱਕਣੀ ਤੁਰ ਪਏ ਸੀ, ਕਿਉਂਕਿ ਪਲਾਸਟਿਕ ਦਾ ਹੀ ਆ ਮਟੀਰੀਅਲ ਸਾਰਾ। ਕੰਪਨੀ ਵਾਲਿਆਂ ਨੂੰ ਵੀ ਪੁੱਛਿਆ ਸੀ, ਕਹਿੰਦੇ ਲੋੜ ਨਹੀਂ ਤਰਪਾਲ ਦੀ। ਅਸੀਂ ਜਾਲ ਮਾਰ ਲਿਆ ਉੱਤੇ। ਹੁਣ ਖੜ੍ਹੇ ਸੀ ਨੀਲ ਕਮਲ ਵਾਲਿਆਂ ਦੇ, ਅਤੇ ਫਿਰ ਤੁਹਾਨੂੰ ਪਤਾ ਵੀ ਜਿਹੜਾ ਦਿਲ 'ਚ ਇੱਕ ਧੜਕੂ ਹੁੰਦਾ ਨਾ, ਵੀ ਹੁਣ ਜਾਂਦੇ ਕੋਈ ਉੱਤੇ ਚੜ੍ਹ ਗਿਆ, ਇੱਕ ਅੱਧਾ ਗੁੱਛਾ ਥੱਲੇ ਸਿੱਟ ਲਿਆ, ਕੋਈ ਬੋਰੀ ਥੱਲੇ ਸਿੱਟ ਲਈ, ਹੈ ਨਾ, ਭਰਨਾ ਤਾਂ ਆਪਾਂ ਨੂੰ ਹੀ ਪੈਣਾ। ਖਿੱਚ ਲੈ ਜਿੰਨੀ ਮਰਜ਼ੀ, ਮੂਹਰੇ ਤਾਂ ਪ- ਦੋ ਤਿੰਨ ਫੁੱਟ ਪਿੱਛੇ ਹੋਰ ਜਾਊਗੀ ਹਲੇ, ਜਾਣੀ ਖੜੀ ਧਿਆਨ ਨਾਲ। ਲਓ ਜੀ, ਦਿਨੇ ਤਾਂ ਗਰਮੀ ਸੀਗੀ, ਫੇਰ ਵੀ ਜਾਣੀ ਹੁਣ ਰੱਬ ਨੇ ਤੁਰੇ ਆ ਪੰਜ ਕੁ ਵਜੇ ਪ੍ਰੇਮੀਆਂ ਦੇ ਢਾਬੇ ਤੋਂ, ਕੇਰਾਂ ਕਰਤਾ ਜਾਣੀ ਮੌਸਮ ਫੇਰ ਰੰਗੀਨ, ਠੰਡਾ ਕਰਤਾ ਮੌਸਮ, ਹਵਾ ਵੀ ਠੰਡੀ ਕਰਤੀ ਤੇ ਮੀਂਹ ਵੀ ਮੈਨੂੰ ਲੱਗਦਾ ਰਾਤ ਨੂੰ ਆਉਣ ਦੇ ਅਸਾਰ ਆ। ਵੈਸੇ ਤਰਪਾਲ ਅਸੀਂ ਪਾ ਲਈ, ਊਂ ਤਾਂ ਲੋੜ ਨਹੀਂ ਸੀ, ਪਲਾਸਟਿਕ ਦਾ ਮਟੀਰੀਅਲ ਆ। ਚਲੋ ਉਦੋਂ ਤਾਂ ਉਮੀਦ ਨਹੀਂ ਸੀ ਵੀ ਮੌਸਮ ਬਦਲੂਗਾ, ਪਰ ਪਰਮਾਤਮਾ ਫੇਰ ਵੀ ਜਿਹੜਾ ਕੁਛ ਕਰਾਉਂਦਾ ਚੰਗੇ ਲਈ ਕਰਾਉਂਦਾ। ਬਸ ਨਿਕਲ ਪਿਆ ਜੀ, ਅਗਲਾ ਦਿਖਾਉਂਦੇ ਆ ਫਿਰ ਕਿੱਥੇ ਰੁਕਦੇ ਹਾਂ। ਸਕੂਲ ਜਿਹੜਾ ਆਉਂਦਾ ਰਤਲਾਮ ਤੋਂ ਪਹਿਲਾਂ, ਉੱਥੇ ਪਹੁੰਚ ਗਏ ਆ। ਆਹ ਗੱਡੀਆਂ ਹੁਣ ਕਰਨਗੀਆਂ ਰਾਤ ਨੂੰ ਪਾਰ, ਕਿਉਂਕਿ ਇਹਨਾਂ 'ਚ ਓਵਰ ਹਾਈਟ ਵੀ ਹੁੰਦੀ ਆ ਤੇ ਚੜ੍ਹਾਈ ਵੀ ਜ਼ਿਆਦਾ ਹੁੰਦੀ ਆ। ਇਹ ਤਕਰੀਬਨ ਦਸ ਕੁ ਤੋਂ ਬਾਅਦ ਹੀ ਮੂਵ ਕਰਦੀਆਂ ਨੇ ਗੱਡੀਆਂ। ਇਹ ਜਿਹੜੇ ਮਵਾਸੇ ਆ ਕੇ ਨਾ ਜੰਪ ਆਉਂਦੇ ਆ ਜਾਵਰੇ ਤੋਂ ਪਹਿਲਾਂ, ਇਹ ਵੀ ਬਸ ਆਹ ਚੜ੍ਹਾਈ ਜੀ ਹਰ ਰੋਜ਼ ਇੱਕ ਅੱਧੇ ਬੰਦੇ ਦਾ ਨੁਕਸਾਨ ਆਹ ਹੰਪ ਕਰਦੇ ਹੀ ਕਰਦੇ ਆ। ਉਹ ਤਾਂ ਗੱਡੀ ਚਲੋ ਪਿੱਛੇ ਹੀ ਖੜੀ ਆ, ਮੇਰੇ ਮਨ 'ਚ ਐਂ ਸੀ ਭੁਲੇਖਾ ਵੀ ਸ਼ਾਇਦ ਇਹਨਾਂ ਹੰਪਾਂ ਦੇ ਹੋਇਆ ਕੰਮ, ਹੰਪਾਂ ਤੋਂ ਪਿੱਛੇ ਹੀ ਖੜ ਗਈ ਉਹ ਤਾਂ।
ਤੇਰੀ
ਹਾਂ, ਪਰ ਆਹ ਜਿਹੜੀ ਚੜ੍ਹਾਈ ਆ ਤੇ ਆਹ ਹੰਪ ਨੇ, ਐਡੇ ਕੁ ਤੇਜ਼ ਹੰਪ ਨੇ ਇਹ ਇਹ ਬਾਈ ਰੋਜ਼ ਇੱਕ ਅੱਧੀ ਗੱਡੀ ਦਾ ਨੂੰ ਪ੍ਰਸ਼ਾਦ ਦੇ ਕੇ ਤੋਰਦੇ ਆ। ਇੱਕ ਅੱਧੇ ਬੰਦੇ ਦਾ ਨੁਕਸਾਨ ਡੇਲੀ ਹੁੰਦਾ ਹੀ ਹੁੰਦਾ। ਇਹਦਾ ਨੱਕਾ ਟੁੱਟ ਗਿਆ, ਇਹਦਾ ਕੁਛ ਹੋ ਗਿਆ।